ਓ ਬਾਈ, ਰੁਕੀਂ, ਰੁਕੀਂ ਮਾੜਾ ਜਿਹਾ।
ਹਾਂ ਜੀ।
ਓ ਰੁਕੀਂ ਵੀਰੇ ਇੱਕ ਮਿੰਟ। ਕਿਵੇਂ ਰੱਖਿਆ ਬੈੜਕਾ ਫਿਰ?
ਬੈੜਾ ਭਜਾਉਣਾ ਹੁੰਦਾ ਜੀ।
ਅੱਛਾ, ਬੈਲ ਗੱਡੀਆਂ ਨੂੰ ਜੋੜਨਾ ਹੈ।
ਹਾਂ ਜੀ।
ਅੱਛਾ, ਅੱਛਾ। ਅੱਛਾ, ਇਹ ਕਿੰਨੇ ਸਾਲ ਦਾ ਹੋ ਗਿਆ?
ਇਹ ਸਾਲ ਦਾ ਹੋ ਗਿਆ ਜੀ।
ਪੂਰੇ ਸਾਲ ਦਾ?
ਪੂਰੇ ਸਾਲ ਦਾ।
ਅੱਛਾ।
ਹਾਂ।
ਕੀ ਇਹ ਦੁੱਗਾ, ਦੁੱਗਾ ਕੀ ਕਹਿੰਦੇ?
ਖੀਰਾ, ਖੀਰਾ ਜੀ, ਖੀਰਾ ਹੈ, ਜਮਾਂ ਖੀਰਾ, ਕੱਚਾ ਖੀਰਾ, ਹਾਂ।
ਠੀਕ ਆ, ਠੀਕ ਆ।
ਹਾਂ ਜੀ।
ਜੱਟ ਸ਼ੌਂਕੀ ਬਲਦਾਂ ਦੇ।
ਹਾਂ ਜੀ।
ਪੇਂਡੂ ਖੇਡ ਮੇਲਾ, ਖੀਰੇ ਦੁੱਗੇ ਵੱਛਿਆਂ ਦੀ ਦੌੜ। ਅੱਛਾ, ਭਜਾਇਆ ਵੀ ਇਹਨੂੰ ਪਹਿਲਾਂ?
ਇਹ ਬਸ ਇੱਥੇ ਗੇੜੇ ਗੂੜੇ ਹੀ ਲਾਏ ਨੇ ਪਿੰਡ ਇਹਦੇ।
ਅੱਛਾ।
ਜਾਂ ਕੇਰਾਂ ਸਰੌਦ ਛੱਡਿਆ ਤੀ, ਬਸ ਨਿੱਕਾ ਜਿਹਾ ਤੀ ਜ਼ਿਆਦਾ।
ਅੱਛਾ।
ਹਾਂ, ਸਰੌਦ ਲਾਇਆ ਤੀ ਇਹਦਾ ਗੇੜਾ।
ਫਿਰ ਕਿਵੇਂ ਰਿਹਾ ਸੀ ਉੱਥੇ?
ਉੱਥੇ ਵਧੀਆ ਭੱਜਿਆ ਤੀ, ਯਾਨੀ ਨਿਆਣਾ ਤੀ ਉੱਥੇ ਦਾ।
ਅੱਛਾ।
ਹਾਂ।
ਹੁਣ ਇਹਨੂੰ ਫਿਰ ਇਹਦੇ ਨਾਲ ਜੋੜੀ ਜੂੜੀ ਕਿਹਦੀ ਬਣਾਈ ਆ?
ਹੁਣ ਦੇਖਾਂ ਕੋਈ ਬੈੜਾ ਨਾਲ ਗੇੜਾ ਗੂੜਾ ਲਾ ਕੇ ਹੋਰ ਦੁਬਾਰੇ ਫੇਰ ਜੋੜਾਂਗੇ।
ਅੱਛਾ।
ਜਦੋਂ ਮੇਲ ਮਿਲ ਕੇ ਆਣ ਇੱਥੇ, ਹਾਂ, ਫੇਰ ਜੋੜਾਂਗੇ ਫਿਰ ਇਹਨਾਂ ਨੂੰ।
ਜਾਣੀ ਇੱਕੋ ਜਿਹੇ ਹੋਣ, ਹਨਾ?
ਹਾਂ, ਇੱਕੋ ਜਿਹੇ ਤੇ ਫੇਰ ਇੱਥੇ ਇਕੱਠੇ ਜ਼ੋਰ ਲਾਉਣ।
ਹਾਂ।
ਫੇਰ ਜਾ ਕੇ ਬਲਦ ਜਿੱਤਦਾ।
ਸਹੀ ਗੱਲ ਆ।
ਜੇ ਹੁਣ ਆਪਾਂ ਇੱਥੇ ਜੋੜ ਦਈਏ, ਕੋਈ ਜਾ ਕੇ ਕੋਈ ਕਿਹੋ ਜਿਹਾ ਡੰਗਰ ਹੁੰਦਾ, ਕੋਈ ਕਿਹੋ ਜਿਹਾ ਹੁੰਦਾ।
ਹਾਂ।
ਠੀਕ ਆ, ਅਸਲੀ ਤਾਂ ਗੇੜਾ ਲਾ ਕੇ ਬਲਦਾਂ ਦੀ ਮੈਚ ਬਣਦਾ ਗਾ।
ਸਹੀ ਗੱਲ ਆ, ਹਾਂ।
ਵੀ ਕਿਹੜੇ ਬਲਦ ਕਿਵੇਂ ਭੱਜੇ ਨੇ।
ਹਾਂ, ਸਹੀ ਗੱਲ ਆ।
ਫੇਰ ਜਾ ਕੇ ਬਲਦ ਜਿੱਤਦੇ ਨੇ।
ਚਲੋ ਯਾਰ, ਤੁਸੀਂ ਇਹਨਾਂ ਦੀ ਕਦਰ ਤਾਂ ਕਰਦੇ, ਹਨਾ?
ਹਾਂ, ਕਦਰ ਕਰਦੇ ਆ। ਵਧੀਆ। ਸੋਲੇ ਪੈਂਦੇ ਨੇ।
ਅੱਛਾ, ਖੁਰਾਕ ਇਹਦੀ ਕੀ ਕੀ ਆ?
ਸੋਲੇ ਪਾਉਣੇ ਇਹਨਾਂ ਨੂੰ।
ਹਾਂ।
ਦੁੱਧ ਪਿਆਉਣੇ ਆ।
ਅੱਛਾ।
ਤਾਰਾ ਮੀਰਾ, ਅਲਸੀ ਉਲਸੀ, ਇਹੋ ਜਿਹਾ ਕੁਛ, ਅਲਮ ਗਲਮ ਬਹੁਤ ਕੁਛ ਇਹਨਾਂ ਨੂੰ ਯਾਨੀ ਪਾਉਣਾ, ਘਿਓ ਘਿਊ ਸਭ ਕੁਛ ਦਿੰਦੇ ਆਂਗੇ।
ਵਧੀਆ ਖੁਰਾਕ ਨਾਲ ਫੇਰ ਹੀ ਨਾਮ ਚੱਕਦੇ ਆ।
ਫੇਰ ਇਹ ਭੱਜਦੇ ਆ ਬਸ।
ਜਦੋਂ ਨਾਮ ਚੱਕਦਾ ਫੇਰ ਬੰਦਾ ਉਦਾਂ ਵੀ ਸੀਨਾ ਚੌੜਾ ਹੋ ਜਾਂਦਾ, ਹਨਾ?
ਹਾਂ। ਹਾਂ, ਹਾਂ।
ਇਲਾਕੇ 'ਚ ਨਾਂ ਵੀ ਹੋ ਜਾਂਦਾ।
ਨਾਂ ਵੀ ਹੁੰਦਾ ਇਲਾਕੇ 'ਚ।
ਪਹਿਲਾਂ ਤਾਂ ਆਪਣੇ ਬਹੁਤ ਭਜਾਉਂਦੇ ਹੁੰਦੇ ਸੀ ਗੱਡੀਆਂ, ਹਨਾ?
ਪਹਿਲਾਂ ਕਈ ਹਾਂ, ਹੁਣ ਆਪਣੇ ਪਿੰਡ ਮੁੰਡੇ ਹਟ ਹੁਟ ਗਏ ਕੁਛ।
ਤੇ ਨਾਂ ਹੁੰਦੇ ਸੀ ਵੱਡੇ ਵੱਡੇ ਪਹਿਲਾਂ, ਹੁਣ ਉਹ ਹੈਗੇ ਆ ਜੀ?
ਨਾਮ? ਨਾਮ।
ਜਿਹੜੇ ਨਾਮ ਚੱਕਦੇ ਸੀ ਵੱਡੇ ਵੱਡੇ।
ਹਾਂ, ਹਾਂ, ਹੈਗੇ ਬਲਦ ਨਾਮ ਜਿੱਤਦੇ ਨੇ, ਜਿਹੜੇ ਰੋਜ਼ ਜਿੱਤਦੇ ਨੇ ਬਲਦ, ਉਹ ਤਾਂ ਰੋਜ਼ ਹੀ ਜਿੱਤਦੇ ਨੇ।
ਹੁਣ ਆਪਣੇ ਨੇੜੇ ਤੇੜੇ ਕਿੱਥੇ ਆ ਟੂਰਨਾਮੈਂਟ?
ਟੂਰਨਾਮੈਂਟ ਹੁਣ ਆਪਣੇ ਨੇੜੇ ਤਾਂ ਕੋਈ ਨਹੀਂ ਹਜੇ ਬੋਲਿਆ ਹੈਗਾ, ਇੱਧਰ ਦੂਰ ਇੱਧਰ ਹੀ ਨੇ।
ਅੱਛਾ।
ਹਾਂ, ਖੰਨੇ ਹਾਂ, ਆਪਣੇ ਪਹਿਲਾਂ ਇੱਥੇ ਹੀ ਸੀ, ਉੱਥੇ ਭਰਮੌਰੇ ਹੋ ਗਈ, ਆ ਚੌਂਦੇ ਹੋ ਗਈ, ਨੇੜੇ ਨੇੜੇ ਹੋ ਗਈਆਂ ਆਪਣੇ ਤਾਂ।
ਦੂਰ ਹੀ ਚੱਲਦੇ ਆ। ਜਿੱਥੇ ਟੂਰਨਾਮੈਂਟ ਹੁੰਦਾ ਜਿੱਥੇ, ਫਿਰ ਉਹ ਗੇੜਾ ਲਵਾਉਂਦੇ ਇਹਨਾਂ ਦਾ?
ਹੁਣ ਮੂਹਰੇ ਹਾਂ, ਖੇਡਾਂ ਉੱਥੇ ਭੱਜਦੇ ਨੇ ਬਲਦ ਉੱਥੇ ਫਿਰ। ਇਹਨੇ ਜੋੜ ਲਿਆ ਟੂਰਨਾਮੈਂਟ।
ਹਾਂ, ਉੱਥੇ ਇਹਨਾਂ ਨੂੰ ਫਿਰ ਛੋਟੇ ਹੁੰਦੇ ਆ, ਗੇੜਾ ਗੂੜਾ ਤਾਂ ਲਵਾਉਣਾ ਹੀ ਪੈਂਦਾ।
ਉੱਥੇ ਗੇੜੇ ਲਵਾਉਣੇ ਆਗੇ ਜਾ ਕੇ, ਫਿਰ ਗੇੜਾ ਗੂੜਾ ਲਾਉਂਦਾ ਅਗਲਾ।
ਹਾਂ।
ਫਿਰ ਪ੍ਰੈਕਟਿਸ ਉੱਥੇ, ਯਾਨੀ ਜਿਹੜੇ ਜਿੱਤਦੇ ਬਲਦ ਨੇ ਉਹਨਾਂ ਦਾ ਕੋਈ ਜ਼ਰੂਰਤ ਨਹੀਂ, ਉਹ ਤਾਂ ਰੋਜ਼ ਜਿੱਤਦੇ ਨੇ।
ਹੁਣ ਕਿੰਨੇ ਕਿਲੋਮੀਟਰ ਭਜਾ ਕੇ ਲਿਆਏ ਤੁਸੀਂ?
ਹੁਣ ਇਹਨੂੰ ਮੈਂ ਲਿਆਇਆ ਇੱਧਰੋਂ ਘੁਮਾ ਕੇ ਈਸੀ ਕੰਨੀਓਂ।
5-6 ਕਿਲੋਮੀਟਰ?
ਹਾਂ।
ਇਹ ਤਾਂ ਫਿਰ ਤੇਰੀ ਵੀ ਵਰਜਿਸ਼ ਆ ਇਹਦੇ ਨਾਲ।
ਮੇਰੀ ਵੀ ਵਰਜਿਸ਼ ਆ, ਮੇਰਾ ਜਮਾਂ ਹੀ ਸਰੀਰ ਖੜ੍ਹ ਗਿਆ ਸੀ ਪਹਿਲਾਂ ਤਾਂ।
ਤੇਰਾ ਵੀ ਸਰੀਰ ਫਿੱਟ।
ਜਿੱਦੇ ਦਾ ਮੈਂ ਵੱਛੇ ਤੋਰਨ ਲੱਗਿਆ ਵੱਛਿਆਂ ਦੇ ਮਗਰ, ਹਾਂ, ਸਾਰਾ ਸਰੀਰ ਸੈੱਟ ਹੋ ਗਿਆ, ਗੋਡੇ ਗਾਡੇ।
ਯਾਰ ਮੈਨੂੰ ਵੀ ਲੈ ਚੱਲਿਆ ਕਰ।
ਹਾਂ, ਪਹਿਲਾਂ ਮੇਰੇ 'ਚ 90 ਕਿਲੋ ਵਜ਼ਨ ਹੋ ਗਿਆ ਸੀ, ਹੁਣ 70 ਕਿਲੋ ਵਜ਼ਨ ਰਹਿ ਗਿਆ ਜਿੱਦਣ ਦਾ ਮੈਂ ਵੱਛਿਆਂ ਦੇ ਮਗਰ ਤੁਰਨ ਲੱਗਿਆ।
ਵਧੀਆ ਇਹਦਾ ਫਿਟਨੈਸ ਫਿਰ।
ਹਾਂ, ਪੂਰਾ ਸਿਰੇ ਦਾ, ਗੋਡੇ ਗਾਡੇ ਨਹੀਂ ਦੁਖਦੇ ਹੈਗੇ ਜਮਾਂ ਹੀ।
ਵਧੀਆ ਯਾਰ, ਪਹਿਲਾਂ ਖੇਤੀ ਕਰਦੇ ਸੀ ਇਹਨਾਂ ਨਾਲ, ਹਨਾ?
ਹਾਂ।
ਤੇ ਹੁਣ ਤਾਂ ਚਲੋ ਮਸ਼ੀਨਰੀ ਆ ਗਈ।
ਹੋਰ।
ਤੇ ਬਲਦ ਰੱਖੇ ਹੁੰਦੇ ਸੀ, ਹਲ ਜੋੜਦੇ ਸੀ, ਹਨਾ?
ਹਲ ਜੋੜਦੇ ਤੇ।
ਤੇ ਕਿੰਨੇ ਪਿਆਰੇ ਪਸ਼ੂ ਆ ਇਹ, ਹਨਾ?
ਹੋਰ, ਪੂਰੇ ਵਧੀਆ ਡੰਗਰ।
ਤੇ ਆਪਣੇ ਆਪ ਦੇ ਹਲ ਨੂੰ ਵਧੀਆ ਵਾਹੁੰਦੇ ਸੀ ਇਹ ਜ਼ਮੀਨਾਂ ਨੂੰ, ਹਨਾ?
ਹਾਂ।
ਤੇ ਆਪਾਂ ਨੂੰ ਕਾਮਯਾਬ ਇਹਨਾਂ ਨੇ ਕੀਤਾ।
ਇਹਨਾਂ ਨੇ ਕੀਤਾ। ਬਾਬੇ ਨਾਨਕ ਨੇ ਐਵੇਂ ਤਾਂ ਨਹੀਂ ਕਿਹਾ ਵੀ ਆਹ ਡੰਗਰ ਭਾਈ ਬਾਬੇ ਨਾਨਕ ਨੇ ਅੱਡਲ ਲਾਇਆ।
ਹਾਂ।
ਬਾਬੇ ਨਾਨਕ ਨੇ ਜੇ ਹਲ ਵਾਹਿਆ ਤਾਂ ਲੋਕ ਬਲਦਾਂ ਨੂੰ ਜੋੜਨ ਲੱਗੇ, ਤਾਂ ਖੇਤੀ ਕਰਨ ਲੱਗੇ।
ਸਹੀ ਗੱਲ ਆ।
ਨਹੀਂ ਪਹਿਲਾਂ ਕਿਹੜਾ ਖੇਤੀ ਕਰਦਾ ਸੀ?
ਸਹੀ ਗੱਲ ਆ।
ਜਦ ਤੋਂ ਬਾਬੇ ਨਾਨਕ ਨੇ ਕਿਹਾ ਭਾਈ ਐਂ ਬਲਦ ਜੋੜ ਕੇ ਆਪਦਾ ਵਾਹੀ ਕਰੋ, ਹਾਂ, ਖੇਤੀ ਕਰੋ, ਫੇਰ ਜ਼ਿਮੀਂਦਾਰ ਭਾਈ ਲੱਗੇ ਸਾਰੇ ਖੇਤੀ ਕਰਨ।
ਸਹੀ ਗੱਲ ਆ।
ਹਾਂਜੀ।
ਹੋਰ?
ਫੇਰ ਜਾ ਕੇ ਗਏ ਬਲਦਾਂ ਦੀ।
ਤੇ ਹਲ ਜੋੜ ਜੋੜ ਕੇ ਹੁਣ ਆਹ ਜ਼ਮੀਨਾਂ ਹੁਣ ਤਾਂ ਚੱਲ ਪੱਧਰ ਕਰਾਹਾਂ ਕਰੂਹਾਂ ਨਾਲ ਹੋ ਗਈਆਂ, ਪਹਿਲਾਂ ਸ਼ੁਰੂਆਤ ਇਹਨਾਂ ਤੋਂ ਹੀ ਕਰੀ ਆ।
ਬਲਦਾਂ ਨਾਲੇ ਦੀ, ਹਾਂ, ਸ਼ੁਰੂਆਤ ਆ, ਮਾਲ ਗਾਹੁਣਾ, ਸਾਰਾ ਕੁਝ ਕਰਨਾ।
ਇਹ ਆਪਣੀ ਕਾਮਯਾਬੀ ਦਾ ਹਿੱਸਾ ਨੇ।
ਹਾਂ, ਹਿੱਸਾ ਨੇ।
ਤੇ ਅੱਜ ਇਹਨਾਂ ਦੀ ਹੁਣ ਮਸ਼ੀਨਰੀ ਤੇ ਚੜ੍ਹ ਗਏ ਨਾ ਵੱਡੀਆਂ ਵੱਡੀਆਂ।
ਕਦਰ ਨਹੀਂ ਕਰਦੇ ਲੋਕ। ਅਗਲਾ ਲੈ ਕੇ ਲੰਡੀ ਜਿਹੀ ਟਰਾਲੀ, ਉਹ ਨਿੱਕੀ ਜਿਹੀ ਭਰ ਕੇ ਹਰੇ ਦੀ ਭਰੀ ਜਿਹੀ ਲਿਆਉਂਦਾ ਥੋੜ੍ਹੀ ਜਿਹੀ।
ਹੁਣ ਵੱਡੇ ਵੱਡੇ ਟਰੈਕਟਰਾਂ ਤੇ ਚੜ੍ਹਾਇਆ ਤਾਂ ਇਹਨਾਂ ਨੇ ਚੜ੍ਹਾਇਆ ਸਾਨੂੰ।
ਇਹਨਾਂ ਨੇ ਚੜ੍ਹਾਇਆ ਸਭ ਨੂੰ।
ਤੇ ਜੇ ਇਹ ਨਾ ਹੁੰਦੇ ਫਿਰ ਕਿਹਨੇ ਖੇਤੀ ਕਰਨੀ ਸੀ ਇੱਥੇ, ਹਨਾ?
ਖੇਤੀ ਕਰਦੇ ਤੇ। ਕਿਸੇ ਨੇ ਨਹੀਂ ਖੇਤੀ ਕਰਨੀ।
ਤੇ ਕਿੰਨੇ ਸ਼ਰੀਫ ਇਹ, ਦੇਖ ਲਾ, ਗੱਡੇ ਨੂੰ ਜੋੜ ਲੋ।
ਹੋਰ।
ਰੇਹੜੀਆਂ ਹੁੰਦੀਆਂ ਸੀ ਅੱਗੇ।
ਜਿੱਧਰ ਨੂੰ ਮਰਜ਼ੀ ਲੈ ਜਾਓ।
ਪੱਠਿਆਂ ਨੂੰ ਲੈ ਜਾਓ, ਚਾਹੇ ਹਲ ਵਾਹ ਲਓ, ਹੈਂ, ਕਿੰਨੇ ਸ਼ਰੀਫ ਜਾਨਵਰ ਹੁੰਦੇ ਸੀ ਇਹ।
ਗੰਨਾ ਇਹੀ ਢੋਂਦੇ ਤੇ ਸਾਰੇ।
ਹਾਂ, ਵਧੀਆ। ਚੱਲ ਵਧੀਆ ਯਾਰ, ਇਹਨੂੰ ਖੁਰਾਕ ਖਰੂਕ ਖਵਾ ਕੇ ਨਾ ਜੋੜ ਇਹਨੂੰ ਵਧੀਆ।
ਜੋੜਾਂਗੇ ਹੁਣ ਬਸ।
ਤੇ ਵਧੀਆ।
ਗੇੜਾ ਦਾ।
ਹੈਂ?
ਹੁਣ ਗੇੜਾ ਲਾਵਾਂਗੇ ਬਸ ਇਹਦਾ ਹੁਣ।
ਚੰਗਾ ਦੋਸਤਾ, ਧੰਨਵਾਦ।
ਧੰਨਵਾਦ ਜੀ।
ਤੇਰਾ 2 ਮਿੰਟ ਰੁਕ ਗਿਆ।
ਵਾਹ, ਠੀਕ ਹੈ ਜੀ।
ਤੇ ਵਧੀਆ, ਇਹਦੀ ਸੇਵਾ ਕਰ।
ਹਾਂ, ਫੁੱਲ ਸੇਵਾ ਕਰਦੇ ਜੀ, ਪੂਰੀ ਵਧੀਆ।
ਸੇਵਾ ਦਾ ਫਲ ਤੈਨੂੰ ਮਿਲੂ ਇਹਦਾ। ਠੀਕ ਆ ਵੀਰੇ।
ਗੋਕੇ ਨੇ, ਗਊ ਦੇ ਜਾਂ ਦੀ ਸੇਵਾ ਕਰਦੇ ਆ ਜੀ, ਤਾਂ ਸਭ ਕੁਝ ਮਿਲਦਾ ਹੀ ਆ।
ਸਹੀ ਗੱਲ ਆ। ਧੰਨਵਾਦ ਤੇਰਾ।
ਖੇਤੀ ਕੋਈ ਵੀ ਆ, ਜੇ ਮਿਹਨਤ ਕਰਾਂਗੇ ਤਾਂ ਹੀ ਮਿਹਨਤ ਨਾਲੇ ਫਸਲ ਹੋਊਗੀ।
ਸਹੀ ਗੱਲ ਆ।
ਹੈਂ ਜੀ।
ਸਹੀ ਗੱਲ ਆ।
ਹੁਣ ਇੱਧਰ ਦੇਖ ਲਓ, ਹੁਣ ਆਪਾਂ ਕਿੰਨਾ ਇੱਧਰ ਨੁਕਸਾਨ ਹੋ ਗਿਆ।
ਹਾਂ।
ਉਹ ਵੀ ਪਸ਼ੂ ਰੁੜ੍ਹ ਗਏ, ਸਾਰਾ ਕੁਝ ਹੋ ਗਿਆ।
ਸਹੀ ਗੱਲ ਆ।
ਹੈਂ? ਤਾਂ
ਇਹ ਇੱਕ ਤਾਂ ਪੰਜਾਬ ਦੀ ਇਹ ਸ਼ਾਨ ਨੇ।
ਹਾਂ, ਇਹਦਾ ਸ਼ਾਨ ਇਹਦਾ, ਬੰਦੇ ਨਾਲੇ ਚੱਲਦਾ ਸਾਰਾ ਕੁਝ, ਘਾਟੇ ਵਾਧੇ ਬੰਦੇ ਨੇ ਇਹਦੇ ਪੂਰੇ ਕਰਨੇ ਨੇ, ਨਫੇ ਵੀ ਬੰਦੇ ਨੇ ਪੂਰੇ ਲੈਣੇ ਨੇ।
ਸਹੀ ਗੱਲ ਆ।
ਹੈਂ ਜੀ, ਇਹਦਾ ਸਭ ਕੁਝ ਨਹੀਂ ਚੱਲਦਾ।
ਚਲੋ ਠੀਕ ਆ।
ਐਂ ਠੀਕ ਆ।
ਠੀਕ ਆ ਵੀਰੇ, ਧੰਨਵਾਦ।